ਤੇ ਜਿਹੜਾ ਮੁੱਦਾ ਅੱਜ ਅਸੀਂ ਚੱਕ ਰਹੇ ਹਾਂ ਗੱਲ ਪੰਜਾਬ ਦੀ ਚ, ਉਹ ਮੁੱਦਾ ਬਹੁਤ ਜ਼ਿਆਦਾ ਭਖਿਆ ਪਿਆ ਹੈ, ਕਿਉਂਕਿ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ 1600 ਕਰੋੜ ਦਾ ਜਿਹੜਾ ਐਲਾਨ ਕੀਤਾ ਗਿਆ ਸੀ, ਐਲਾਨਾ ਤਾਂ ਗਿਆ ਪਰ ਮਿਲਿਆ ਨਹੀਂ, ਟੋਕਨ ਮਨੀ ਹੀ ਸਹੀ ਪਰ ਭੇਜੋ ਤਾਂ ਸਹੀ। ਪਰ ਸੈਂਟਰ ਦੇ ਮੰਤਰੀ ਜਿਹੜੇ ਨੇ ਉਹਨਾਂ ਨੇ ਬਿਲਕੁਲ ਬਿੱਟੂ ਜੀ ਨੇ ਇਹਦਾ ਵਿਰੋਧ ਕੀਤਾ ਹੈ ਤੇ ਰਵਨੀਤ ਬਿੱਟੂ ਨੇ ਕਿਹਾ ਹੈ ਕਿ ਪੂਰਾ ਜਿਹੜਾ ਮਾਮਲਾ ਹੈ ਉਹ ਗਲਤ ਹੈ, ਸਿਆਸੀ ਮਾਮਲਾ ਇਹਨੂੰ ਬਣਾਇਆ ਜਾ ਰਿਹਾ ਹੈ, ਕਿਉਂਕਿ ਸੈਂਟਰ ਨੇ ਆਪਣੀ ਮਦਦ ਭੇਜੀ ਹੈ, ਉਹੀ ਮਦਦ ਜਿਹੜੀ ਹੈ ਉਹ ਸੈਂਟਰ ਜਿਹੜਾ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਜੇ ਤਸਵੀਰਾਂ ਦੀ ਗੱਲ ਕਰੀਏ, ਜੇ ਜਿਹੜਾ ਪੂਰਾ ਮਾਮਲਾ ਸੀਗਾ ਉਹ ਮਾਮਲਾ ਸੀਗਾ ਡੇਰਾ ਬਾਬਾ ਨਾਨਕ 'ਚ, ਜਦੋਂ ਉਹ ਚੈੱਕ ਉਹ ਵਿਤਰਿਤ ਕਰ ਰਹੇ ਸੀ, ਸਰਟੀਫਿਕੇਟ ਵਿਤਰਿਤ ਕਰ ਰਹੇ ਸੀ, ਉਸ ਵੇਲੇ ਦੀ ਗੱਲ ਹੈ। ਉਹਨਾਂ ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੈਂਟਰ ਦਾ ਜਿਹੜਾ ਹੈ ਉਹ ਪੈਸਾ ਪਹੁੰਚਣਾ ਚਾਹੀਦਾ ਸੀ ਮਦਦ ਲਈ, ਉਹ ਨਹੀਂ ਪਹੁੰਚਿਆ। ਉਸ ਤੋਂ ਬਾਅਦ ਜਿਹੜਾ ਹੈ ਇੱਕ ਤਰੀਕੇ ਨਾਲ ਬਿਆਨਬਾਜ਼ੀ ਸ਼ੁਰੂ ਹੋ ਗਈ। ਦੂਜੀ ਤਰਫੋਂ ਬੀਜੇਪੀ ਦਾ ਜਿਹੜਾ ਬਿਆਨ ਆਇਆ, ਉਸ ਬਿਆਨ ਦੇ ਮੱਦੇਨਜ਼ਰ ਇਹ ਕਹਿ ਸਕਦੇ ਹਾਂ ਕਿ ਇਸ ਮੁੱਦੇ ਤੇ ਵੀ ਜਿੰਨਾ ਹੜ੍ਹ ਪੀੜਿਤਾਂ ਦੇ ਮਰਹਮ ਲਗਾਉਣ ਲਈ ਘਰ ਵਿਤਰਿਤ ਕੀਤੇ ਜਾ ਰਹੇ ਨੇ, ਘਰ ਦਿੱਤੇ ਜਾ ਰਹੇ ਨੇ, ਉਸ ਤੇ ਵੀ ਰਾਜਨੀਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਡੇਰਾ ਬਾਬਾ ਨਾਨਕ 'ਚ ਕਿ ਪੂਰੀ ਜਿਹੜੀ ਤਸਵੀਰ ਹੈ ਉਹ ਇਹ ਹੈ ਕਿ 1600 ਕਰੋੜ ਦੱਸਿਆ ਤਾਂ ਗਿਆ ਪਰ ਦਿੱਤਾ ਨਹੀਂ ਗਿਆ ਸੈਂਟਰ ਵੱਲੋਂ। ਦੂਜੀ ਤਰਫ ਰਵਨੀਤ ਬਿੱਟੂ ਦਾ ਕਹਿਣਾ ਸੀ ਕਿ 1600 ਕਰੋੜ ਦੇਣ ਦੀ ਜਿਹੜੀ ਗੱਲ ਹੈ ਉਹ ਹੀ ਕਿਸ਼ਤਾਂ ਨੇ, ਉਹੀ ਗ੍ਰਾਂਟ ਨੇ, ਜਿਹਦੇ ਕਰਕੇ CM ਭਗਵੰਤ ਮਾਨ ਜਿਹੜੇ ਨੇ ਇਹ ਘਰ ਜਿਹੜੇ ਆ ਉਹ ਦੇ ਰਹੇ ਨੇ ਤੇ ਬਾਕੀ ਅਲੱਗ-ਅਲੱਗ ਗ੍ਰਾਂਟਾਂ 'ਚ ਜਿਹੜਾ ਹੈ ਉਹ ਗ੍ਰਾਂਟ ਦਿੱਤੀ ਜਾ ਰਹੀ ਹੈ ਤੇ ਇਸ ਕਰਕੇ ਪੈਸਾ ਦਿੱਤਾ ਜਾ ਰਿਹਾ ਸੈਂਟਰ ਵੱਲੋਂ। ਉਹੀ ਪੈਸਾ ਜਿਹੜਾ ਹੈ ਸਟੇਟ ਗਵਰਨਮੈਂਟ ਲੋਕਾਂ ਦੀ ਭਲਾਈ ਲਈ ਲਾ ਰਹੀ ਹੈ, ਪਰ ਰਾਜਨੀਤੀ ਕਰ ਰਹੀ ਹੈ। ਰਾਜਨੀਤੀ ਦਾ ਆਰੋਪ ਜਿਹੜਾ ਹੈ ਉਹ ਲਾਇਆ ਗਿਆ ਹੈ ਆਮ ਆਦਮੀ ਪਾਰਟੀ ਸਰਕਾਰ ਤੇ। ਤੇ ਦੂਜੀ ਤਰਫ ਖੁੱਲ੍ਹ ਕੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ 1600 ਕਰੋੜ ਦਾ ਕਿਹਾ ਜ਼ਰੂਰ ਗਿਆ ਪਰ ਪੈਸਾ ਦਿੱਤਾ ਨਹੀਂ ਗਿਆ, ਗ੍ਰਾਂਟ ਦਿੱਤੀ ਨਹੀਂ ਗਈ। ਇਹਨੂੰ ਲੈ ਕੇ ਜਿਹੜਾ ਹੈ ਲਗਾਤਾਰ ਪਰੇਸ਼ਾਨੀ ਇੱਕ ਕਹਿ ਸਕਦੇ ਹਾਂ ਕਿ ਬਣੀ ਹੋਈ ਹੈ। ਦੋਨੋਂ ਸਿਆਸੀ ਧੜੇ ਜਿਹੜੇ ਆ ਇੱਕ ਦੂਜੇ ਦੇ ਆਮਨੇ ਸਾਹਮਣੇ ਹੈ ਤੇ ਇਹਦੇ ਤੇ ਅੱਜ ਗੱਲ ਕਰਾਂਗੇ। ਸਾਡੇ ਵੱਖ-ਵੱਖ ਪਾਰਟੀਆਂ ਦੇ ਜਿਹੜੇ ਗੈਸਟ ਨੇ ਉਹ ਵੀ ਜੁੜ ਗਏ ਨੇ। ਸੰਦੀਪ ਬੰਧੂ ਜੀ ਸਾਡੇ ਨਾਲ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ ਤੇ ਨਾਲੇ ਦੂਜੇ ਨਵੀਨ ਸੱਬਰਵਾਲ ਜੀ ਜੁੜ ਗਏ ਨੇ ਕਾਂਗਰਸ ਪਾਰਟੀ ਤੋਂ। ਦੋਨਾਂ ਨਾਲ ਮੈਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਣਾ ਤੇ ਫਿਰ ਕਿ ਸਰ ਸ਼ੁਰੂ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ। ਹੋ ਕੀ ਰਿਹਾ ਸਰ? ਤੁਸੀਂ ਕਹਿ ਰਹੇ ਹੋ 16 ਅਸੀਂ ਆਪਣੇ ਪੱਲਿਓਂ, ਸਟੇਟ ਜਿਹੜਾ ਆਪਣੇ ਪੱਲਿਓਂ ਸਭ ਕੁਝ ਦੇ ਰਿਹਾ ਹੈ, ਹੜ੍ਹ ਪੀੜਿਤਾਂ ਨੂੰ ਰਿਲੀਫ ਜਿਹੜਾ ਮਿਲ ਰਿਹਾ ਉਹ ਤੁਹਾਡੇ ਤੋਂ ਮਿਲ ਰਿਹਾ, ਪਰ ਸੈਂਟਰ ਦੇ ਮੰਤਰੀ ਤਾਂ ਕੁਝ ਹੋਰ ਹੀ ਕਹਿ ਰਹੇ ਨੇ।
ਹੈ ਸਰ, ਸਭ ਤੋਂ ਪਹਿਲਾਂ ਸਾਰੇ ਪੈਨਲਿਸਟਾਂ ਨੂੰ ਨਮਸਕਾਰ, ਆਦਾਬ, ਸਲਾਮ, ਸਤਿ ਸ਼੍ਰੀ ਅਕਾਲ। ਗੱਲ ਇਹ ਹੈ ਜਨਾਬ ਕਿ ਮੋਦੀ ਸਾਹਿਬ ਜਦ ਆਏ ਸੀ ਹੜ੍ਹ ਪੀੜਤਾਂ ਨੂੰ, ਉਹ ਵੀ ਹਵਾ 'ਚ ਦੇਖ ਕੇ ਚਲੇ ਗਏ, ਨੀਚੇ ਤਾਂ ਜ਼ਮੀਨ ਤੇ ਉਤਰੇ ਹੀ ਨਹੀਂ। ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਉਹ ਐਲਾਨ ਕਰਕੇ ਗਏ ਸੀ ਕਿ 1600 ਕਰੋੜ ਰੁਪਇਆ ਪੰਜਾਬ ਦੇ ਹੜ੍ਹ ਪੀੜਤਾਂ ਨੂੰ ਦਿੱਤਾ ਜਾਏਗਾ। 1 ਰੁਪਈਆ ਵੀ ਨਹੀਂ ਉਹਨਾਂ ਨੇ ਦਿੱਤਾ। ਕਮ ਸੇ ਕਮ 1 ਰੁਪਿਆ ਤਾਂ ਦੇ ਦਿਓ, ਅਸੀਂ ਸ਼ੁਰੂਆਤ ਤਾਂ ਮੰਨ ਲਈਏ। 1 ਰੁਪਿਆ ਨਹੀਂ ਦਿੱਤਾ। ਪੰਜਾਬ ਦੇ ਸੰਕਟ ਦੀ ਘੜੀ 'ਚ ਇਹ ਇੱਕ ਵਾਰੀ ਵੀ ਨਹੀਂ ਖੜਦੇ ਹੈਗੇ ਸੈਂਟਰ ਵਾਲੇ। ਇਹ ਸੰਕਟ ਦੀ ਘੜੀ 'ਚ ਤਾਂ ਕੀ ਖੜਨਾ ਇਹਨਾਂ ਨੇ? ਪੰਜਾਬੀ ਆਪਣੇ ਸੰਕਟ ਦਾ ਆਪਣਾ ਸਿਰ ਆਪ ਹੀ ਧੋ ਲੈਂਦੇ ਨੇ। ਪੰਜਾਬੀ ਸ਼ੇਰਾਂ ਦੀ ਕੌਮ ਹੈ, ਬਹਾਦਰਾਂ ਦੀ ਕੌਮ ਹੈ ਜਨਾਬ। ਲੇਕਿਨ ਇਹ ਸਾਡੇ ਲਈ ਕੀ ਕਰਦੇ ਨੇ? ਇੱਕ ਵਾਰੀ ਵੀ ਸਾਡੇ ਲਈ ਨਹੀਂ ਖੜੇ ਹੋਏ, ਪੰਜਾਬ ਲਈ ਕਿੱਥੋਂ ਖੜੇ ਹੋ ਜਾਣਗੇ? ਸਾਡੇ ਕੁਰਬਾਨੀਆਂ ਵਾਲੇ ਦਿਨ ਗੁਰੂ ਸਾਹਿਬ ਨੂੰ ਸਜਦਾ ਕਰਨ ਨਹੀਂ ਆਏ। ਇਹ ਇਸ ਤਰ੍ਹਾਂ ਦੇ ਨੇ। ਇਹ ਪੰਜਾਬ ਲਈ ਵਿਤਕਰਾ ਇਹਨਾਂ ਦੇ ਮਨਾਂ 'ਚ ਭਰਿਆ ਪਿਆ। ਪੰਜਾਬ ਦੇ ਪ੍ਰਤੀ ਇਹਨਾਂ ਦੀ ਛੋਟੀ ਸੋਚ ਹੈ। ਇੱਕ ਵਾਰੀ ਵੀ ਨਹੀਂ ਆਏ ਇਹ। ਔਰ ਉਸ ਤੋਂ ਬਾਅਦ ਗੱਲ ਇਹ ਹੈ ਕਿ ਅਸੀਂ ਇਹਨਾਂ ਨੂੰ ਨਿਮੰਤਰਣ ਪੱਤਰ ਦਿੱਤੇ, ਇਹਨਾਂ ਦੇ ਮੁੱਖ ਮੰਤਰੀਆਂ ਨੂੰ ਨਿਮੰਤਰਣ ਪੱਤਰ ਦਿੱਤੇ, ਇਹ ਆਪ ਤਾਂ ਨਹੀਂ ਆਏ, ਮੁੱਖ ਮੰਤਰੀਆਂ ਨੂੰ ਵੀ ਨਹੀਂ ਆਉਣ ਦਿੱਤਾ। ਇਹਨਾਂ ਨੇ ਕੀ ਦੇਣਾ ਪੰਜਾਬ ਨੂੰ? ਇਹ ਚਲੋ ਗੱਲ ਇਹਨਾਂ ਦੀ ਆਪਣੀ ਹੈ, ਪ੍ਰਮਾਤਮਾ ਨੇ ਇਹਨਾਂ ਨੂੰ ਉਹ ਭਾਗ ਨਹੀਂ ਲਾਏ ਹੈਗੇ ਕਿ ਇਹ ਪ੍ਰਮਾਤਮਾ ਦੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਤੇ ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਸਕਣ। ਇਹਨਾਂ ਦੇ ਕਰਮਾਂ 'ਚ ਨਹੀਂ ਹੈਗਾ ਇਹ। ਲੇਕਿਨ ਗੱਲ ਇਹ ਹੈ ਜਨਾਬ ਕਿ 1600 ਕਰੋੜ ਰੁਪਏ ਚੋਂ 1 ਕਰੋੜ ਰੁਪਇਆ ਵੀ ਇਹਨਾਂ ਨੇ, 1 ਕਰੋੜ ਕੀ 1 ਰੁਪਈਆ ਵੀ ਨਹੀਂ ਦਿੱਤਾ ਇਹਨਾਂ ਨੇ ਅੱਜ ਤੱਕ। ਖਾਲੀ ਗੱਲਾਂ ਦੇ ਗੱਲਾਂ ਦੇ ਕੜਾਹ ਬਣਾਉਂਦੇ ਨੇ, ਕੋਈ ਜਲੇਬੀਆਂ ਬਣਾਈ ਜਾਂਦਾ, ਕੋਈ ਕੜਾਹ ਬਣਾਈ ਜਾਂਦਾ। ਸ਼ਿਵਰਾਜ ਸਿੰਘ ਚੌਹਾਨ ਜੀ ਅੱਜ ਆਏ, ਉਹ ਖਾਲੀ ਮੋਗੇ ਆ ਕੇ ਚਿੰਤਾਵਾਂ ਕਿਸਾਨਾਂ ਦੀਆਂ ਸੁਣ ਕੇ ਚਲੇ ਗਏ, ਲੇਕਿਨ ਜੇਬ ਨਹੀਂ ਢਿੱਲੀ ਕਰਕੇ ਗਏ, 1 ਰੁਪਈਆ ਵੀ ਨਹੀਂ ਦੇ ਕੇ ਗਏ। ਔਰ ਪੰਜਾਬ ਦੇਖ ਲਓ, ਆਪਣੇ ਦਮ ਤੇ ਆਪ ਖੜਾ ਹੋ ਰਿਹਾ। 5 ਲੱਖ ਏਕੜ ਫਸਲ ਤਬਾਹ ਹੋ ਗਈ ਸਾਡੀ, ਲੇਕਿਨ ਫਿਰ ਵੀ ਅਸੀਂ ਕੇਂਦਰੀ ਪੂਲ 'ਚ ਅਸੀਂ ਇੱਕ ਵੱਡਾ ਆਪਣਾ ਯੋਗਦਾਨ ਪਾ ਰਹੇ ਹਾਂ ਕਿ 1.5 ਲੱਖ ਮੀਟ੍ਰਿਕ ਟਨ ਚੌਲ, ਸਾਡੇ ਪੰਜਾਬੀ ਚੌਲ ਬਹੁਤ ਘੱਟ ਖਾਂਦੇ ਨੇ, ਬਾਕੀ ਦੇਸ਼ ਦਾ ਢਿੱਡ ਭਰਨ ਲਈ ਅਸੀਂ ਪੈਦਾ ਕਰਕੇ ਦਿੱਤਾ। 1.25 ਲੱਖ ਮੀਟ੍ਰਿਕ ਟਨ ਅਸੀਂ ਕਣਕ ਪੈਦਾ ਕਰਕੇ ਕੇਂਦਰੀ ਪੂਲ 'ਚ ਇਸ ਵਾਰ ਅਸੀਂ ਦੇ ਰਹੇ ਹਾਂ। ਇਹ ਹੈ ਪੰਜਾਬ ਦੇ ਪ੍ਰਤੀ ਸਾਡੀ ਸੋਚ ਔਰ ਪੰਜਾਬੀਆਂ ਦੀ ਕੁਰਬਾਨੀ। ਲੇਕਿਨ ਇਹ ਪੰਜਾਬ ਲਈ ਇਹ ਕਦੀ ਕਹਿੰਦੇ ਆ ਪੰਜਾਬ ਯੂਨੀਵਰਸਿਟੀ ਸਾਡੀ ਹੈ, ਕਦੀ ਕਹਿੰਦੇ ਆ BBM ਸਾਡਾ ਹੈ, ਕਦੀ ਕਦੀ ਕਹਿੰਦੇ ਜੀ 15 ਅਗਸਤ ਤੇ ਝਾਕੀ ਨਹੀਂ ਦਿਖਾਣੀ, ਕਦੀ ਕਹਿੰਦੇ ਜੀ 26 ਅਗਸਤ ਤੇ ਅਸੀਂ ਸੌਰੀ 26 ਜਨਵਰੀ ਤੇ ਤੁਹਾਡੀ ਝਾਕੀ ਨਹੀਂ ਦਿਖਾਣੀ। ਇਹ ਪੰਜਾਬ ਪ੍ਰਤੀ ਇਹਨਾਂ ਦੀ ਸੋਚ ਹੈ। ਇਹ ਪੰਜਾਬੀਆਂ ਨਾਲ ਇਹ ਵਿਤਕਰਾ ਕਿਉਂ ਕਰਦੇ ਨੇ?
ਠੀਕ ਸਰ, ਜਵਾਬ ਲੈ ਲੈਂਦੇ ਹਾਂ।
ਔਰ ਅਸੀਂ ਕਿਉਂ ਕਰ ਰਹੇ ਹਾਂ?
ਸਰ, ਜਵਾਬ ਲੈ ਲੈਂਦੇ ਹਾਂ। ਚੇਤਨ ਜੋਸ਼ੀ ਜੀ ਸਾਡੇ ਨਾਲ ਜੁੜ ਗਏ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਿਹਾ, ਤੇ ਅੱਜ ਸੰਦੀਪ ਜੀ ਵੀ ਸਾਡੇ ਨਾਲ ਬੈਠੇ ਹੋਏ ਨੇ, ਤੇ ਕਹਿ ਰਹੇ ਨੇ 1600 ਕਰੋੜ 'ਚ 1 ਰੁਪਿਆ ਵੀ ਨਹੀਂ ਦਿੱਤਾ ਤੁਸੀਂ ਜਿਹੜਾ ਐਲਾਨਿਆ ਸੀ। ਤੇ ਦੂਜੀ ਤਰਫ ਤੁਹਾਡੇ ਮੰਤਰੀ ਨੇ, ਕੇਂਦਰੀ ਮੰਤਰੀ, ਉਹ ਕਹਿ ਰਹੇ ਨੇ ਕਿ ਵੱਖ-ਵੱਖ ਗ੍ਰਾਂਟਾਂ ਜਿਹੜੀਆਂ ਨੇ, ਪੈਸੇ ਜਿਹੜੇ ਆ ਵੱਖ-ਵੱਖ ਗ੍ਰਾਂਟਾਂ 'ਚ ਆਏ ਨੇ। ਕੀ ਕਹੋਗੇ?
ਪਹਿਲਾਂ ਤੇ ਅੱਜ ਇੱਕ ਸਮਝਣ ਦੀ ਲੋੜ ਹੈਗੀ ਆ ਕਿ ਡੈਮੋਕ੍ਰੇਸੀ ਦੇ ਨਾਲ ਬਿਊਰੋਕ੍ਰੇਸੀ ਕਿੱਦਾਂ ਕੰਮ ਕਰਦੀ ਹੈ। ਆਨਰੇਬਲ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ, ਨਾਲ ਚੀਫ ਸੈਕਟਰੀ ਸਾਹਿਬ ਬੈਠੇ ਸੀ। ਮੈਂ ਚੈਲੰਜ ਨਾਲ ਕਹਿਣਾ, ਪੰਜਾਬ ਦੇ ਚੀਫ ਸੈਕਟਰੀ ਸਾਹਿਬ ਲਿਖ ਕੇ ਦੇ ਦੇਣ ਤੇ ਮੈਂ ਸਿਆਸਤ ਛੱਡ ਦੂੰਗਾ।
ਡਾਕੂਮੈਂਟੇਸ਼ਨ ਦੀ ਡਾਕੂਮੈਂਟੇਸ਼ਨ ਦੇ ਨਾਲ ਗੱਲ ਹੁੰਦੀ ਹੈ, ਹਵਾਈ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਡਾਕੂਮੈਂਟੇਸ਼ਨ ਕੀ ਆ? ਜਿੱਦਾਂ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਆ, ਪੰਜਾਬ ਸਰਕਾਰ ਦਾ 250 ਕਰੋੜ ਦੇ ਲਾਗੇ ਦੇਣ ਵਾਲਾ, ਤੁਸੀਂ ਪੈਸੇ ਦਿੰਦੇ ਰਹਿੰਦੇ, ਤੁਸੀਂ ਮੁੱਦਾ ਕ੍ਰੀਏਟ ਹੀ ਨਾ ਹੋਣ ਦਿੰਦੇ। ਤੁਸੀਂ ਹੁਣ ਇਹ ਗੱਲ ਕਰਦੇ ਪਏ ਵੀ ਹੜ੍ਹਾਂ ਵਾਸਤੇ ਕਹਿੰਦੇ ਸਾਡੀ ਕਿੰਨੀ ਫਸਲ ਖਰਾਬ ਹੋ ਗਈ ਆ। ਮੇਰੇ ਇਸ ਕਾਬਲ ਦੋਸਤ ਨੂੰ ਇਹ ਨਹੀਂ ਪਤਾ, 100% ਤੁਸੀਂ ਲੋਕਾਂ ਨੇ ਆਪਣਾ ਟਾਰਗੇਟ ਅਚੀਵ ਕੀਤਾ ਫਸਲ ਦਾ। ਫਿਰ ਫਸਲ ਕਿੱਥੋਂ ਆਈ ਹੈ? ਬਾਹਰਲੇ ਸੂਬਿਆਂ ਤੋਂ, ਜੋ ਸਾਰੀ ਬਰਬਾਦ ਹੋ ਗਈ। ਇਹ ਨਾ ਮੰਚ ਦੇ ਉੱਤੇ, ਚੈਨਲ ਦੇ ਉੱਤੇ ਆ ਕੇ ਜਦੋਂ ਅਸੀਂ ਗੱਲ ਕਰਦੇ ਆ ਨਾ, ਤੇ ਠੀਕ ਆ, ਲੇਕਿਨ ਚੈਨਲ ਦੀ ਵੀ ਇੱਕ ਰੈਪੂਟੇਸ਼ਨ ਹੁੰਦੀ ਹੈ। ਚੈਨਲ ਦੇ ਉੱਤੇ ਐਵੇਂ ਤੁਸੀਂ ਊਲ ਜਲੂਲ ਬੋਲੀ ਜਾਓਗੇ, ਕੱਲ ਨੂੰ ਟੀਆਰਪੀ ਤੇ ਅਸਰ ਪੈ ਜਾਊਗਾ ਵੀ ਇੱਥੇ ਬੰਦੇ ਆ ਕੇ ਬੋਲਦੇ, ਛੱਡੋ ਯਾਰ, ਕਿਸੇ ਹੋਰ ਚੈਨਲ ਤੇ ਚੱਜ ਦੀ ਗੱਲ ਸੁਣੀਏ। ਜਦੋਂ ਤੁਸੀਂ ਇੱਕ ਮੰਚ ਤੇ ਆ ਕੇ ਇੱਕ ਬੜੇ ਮੈਚੁਰ ਤਰੀਕੇ ਸਿਰ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਜੇ, ਮੁੱਖ ਮੰਤਰੀ ਸਾਹਿਬ ਦੇ ਰੈਲੀਆਂ ਦੇ ਭਾਸ਼ਣ ਨੂੰ ਜਦੋਂ ਤੁਸੀਂ ਟੀਵੀ ਚੈਨਲ ਦੀ ਡਿਬੇਟ ਦਾ ਹਿੱਸਾ ਬਣਾਓਗੇ, ਤੇ ਫਿਰ ਉੱਥੇ ਗੱਲ ਹੁੰਦੀ ਹੈ ਡਾਕੂਮੈਂਟਸ ਦੀ, ਤੱਥਾਂ ਦੀ। ਡਾਕੂਮੈਂਟਸ ਕੀ ਕਹਿੰਦੇ ਨੇ, ਡਾਟਾ ਕੀ ਕਹਿੰਦਾ ਵਾ। ਮੁੱਖ ਮੰਤਰੀ ਸਾਹਿਬ ਦੀ ਤੇ ਚਲੋ, ਕਿਉਂਕਿ ਇਹ ਲੋਕਤੰਤਰ ਦੇ ਬੰਦੇ 5 ਸਾਲ ਵਾਸਤੇ ਆਉਂਦੇ ਨੇ, 5 ਸਾਲ ਬਾਅਦ ਚਲੇ ਜਾਣਗੇ। ਬਿਊਰੋਕ੍ਰੇਸੀ 35-36 ਸਾਲ ਘੱਟੋ ਘੱਟ ਉਹਨੂੰ ਸਰਵਿਸ ਕਰਨੀ ਪੈਂਦੀ ਹੈ। ਇੱਕ ਵਾਰੀ ਚੀਫ ਸੈਕਟਰੀ ਸਾਹਿਬ ਲਿਖ ਕੇ ਦੇ ਦੇਣ, ਚੀਫ ਸੈਕਟਰੀ ਸਾਹਿਬ ਇੱਕ ਵਾਰੀ ਲਿਖ ਕੇ ਦੇ ਦੇਣ, ਤੇ ਜੇ ਭਗਵੰਤ ਸਿੰਘ ਜੀ ਮਾਨ ਹੋਣਾਂ ਦੀ ਗੱਲ ਸੱਚੀ ਆ, ਤੇ ਚੀਫ ਸੈਕਟਰੀ ਸਾਹਿਬ ਇਦਾਂ ਹੀ ਲਿਖ ਕੇ ਦੇ ਦੇਣ। ਤੁਸੀਂ ਸ਼ਰਤ ਲਾ ਲਓ 15 ਮਿੰਟ, 5 ਮਿੰਟਾਂ ਦੇ ਬਾਅਦ।
ਜੋਸ਼ੀ ਜੀ, ਤੁਸੀਂ ਦੱਸ ਦਿਓ ਨਾ। ਜੋਸ਼ੀ ਜੀ, ਸੰਦੀਪ ਜੀ ਵੀ ਸੁਣ ਲੈਣਗੇ, ਨਵੀਨ ਜੀ ਵੀ ਸੁਣ ਲੈਣਗੇ ਕਿ ਕਿਹੜੇ ਕਿਹੜੇ ਗ੍ਰਾਂਟ ਪਹੁੰਚੇ ਨੇ ਪੰਜਾਬ ਸਰਕਾਰ ਕੋਲ ਤੇ ਉਹ ਦੱਸ ਨਹੀਂ ਰਹੇ।
ਪਹਿਲੀ ਗੱਲ ਤੇ ਇਹ ਹੈ, ਇੱਕ ਇਨਸਲਟ ਕਰਨੀ ਕੇਂਦਰੀ ਐਗਰੀਕਲਚਰ ਮਿਨਿਸਟਰ ਦੀ ਬੜੀ ਸ਼ਰਮ ਵਾਲੀ ਗੱਲ ਆ। ਜੇ ਅਸੀਂ ਬੀ ਭੇਜੇ ਆ ਉੱਥੋਂ, ਇਹ ਆਪਣਾ ਨਾਂ ਲਾਉਂਦੇ ਪਏ ਨੇ। ਤੁਸੀਂ ਮੀਡੀਆ ਵਾਲੇ ਬੈਠੇ ਹੋ, ਕੀ ਤੁਹਾਨੂੰ ਵੀ ਸਮਝਾਉਣ ਦੀ ਲੋੜ ਆ ਸਾਨੂੰ ਵੀ ਸੈਂਟਰ ਗਵਰਨਮੈਂਟ ਦੀਆਂ ਕਿਹੜੀਆਂ ਸਕੀਮਾਂ, ਕਿਹੜੀਆਂ ਸਕੀਮ?
ਨਹੀਂ ਨਹੀਂ ਸਰ, ਦੱਸ ਤਾਂ ਸਕਦੇ ਹੋ ਸਰ। ਸੰਦੀਪ ਜੀ ਬੈਠੇ ਆ, ਨਵੀਨ ਜੀ ਬੈਠੇ ਆ, ਤੁਸੀਂ ਤਾਂ ਪੂਰੇ ਪੰਜਾਬ ਨੂੰ, ਪੰਜਾਬ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ ਹੋ ਸਰ, ਤੁਸੀਂ ਦੱਸ ਸਕਦੇ ਹੋ ਨਾ ਘੱਟੋ ਘੱਟ ਕਿ ਜਿਹੜੀ ਗ੍ਰਾਂਟ ਆਈ ਹੈ ਉਹ ਕਿਵੇਂ ਆਈ ਹੈ ਜੀ।
ਹੂੰ ਹੂੰ ਹਾਂ, ਸੁਣੋ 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 ਸੁਣੋ, ਜਿਹੜੇ ਘਰ ਬਣਦੇ ਨੇ ਨਾ, ਜਿਹੜਾ ਘਰ ਟੁੱਟਾ ਹੁੰਦਾ ਵਾ, ਉੱਥੇ ਪ੍ਰੋਪਰ ਟੀਮ ਜਾਂਦੀ ਹੈ, ਟੀਮ ਜਾ ਕੇ ਉਹਦੀ ਲੋਕੇਸ਼ਨ ਲੈਂਦੀ ਹੈ, ਲੋਕੇਸ਼ਨ ਤੋਂ ਅਪਲਾਈ ਹੁੰਦਾ ਵਾ। ਔਰ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਦੇ ਦੋ ਹਿੱਸੇ ਹੁੰਦੇ ਨੇ। ਫੋਰ ਐਗਜ਼ਾਮਪਲ, 1.5 ਲੱਖ ਰੁਪਏ ਦੀ ਗ੍ਰਾਂਟ 'ਚ ਇੱਕ ਮਕਾਨ ਦੇ ਬਣਨ ਦੀ ਆਉਂਦੀ ਹੈ, 1.25 ਲੱਖ ਰੁਪਈਆ ਪੰਜਾਬ ਸਰਕਾਰ ਦੇ ਪੂਲ ਵਿੱਚ ਆ ਚੁੱਕਿਆ ਹੁੰਦਾ ਵਾ। ਉਹ ਓਨੀ ਦੇਰ ਤੱਕ ਫਰੀਜ਼ ਰਹਿੰਦਾ ਵਾ ਜਿੰਨੀ ਦੇਰ ਤੱਕ ਸਟੇਟ ਗਵਰਨਮੈਂਟ ਆਪਣਾ 25,000 ਦਾ ਕੰਟਰੀਬਿਊਸ਼ਨ ਨਹੀਂ ਪਾਉਂਦੀ। ਹੁਣ ਸਮਝੇ ਮੇਰੀ ਗੱਲ? ਇੱਕ ਇਹ ਮੈਂ ਮਕਾਨਾਂ ਦੀ ਗੱਲ ਕਰ ਦਿੱਤੀ ਹੈ। ਸੈਂਟਰ ਗਵਰਨਮੈਂਟ ਵੱਲੋਂ ਬੀ ਭੇਜੇ ਗਏ, ਠੀਕ ਹੈ ਜੀ। ਇਹ ਸਟੇਟ ਗਵਰਨਮੈਂਟ ਦਾ ਛੋਟਾ ਜਿਹਾ ਕੰਟਰੀਬਿਊਸ਼ਨ ਹੁੰਦਾ ਵਾ। Without the help of centre ਕੋਈ ਵੀ ਸਟੇਟ ਸਰਵਾਈਵ ਨਹੀਂ ਕਰ ਸਕਦੀ। ਲੇਕਿਨ ਤੁਸੀਂ ਜੇ ਇੱਥੇ ਬੈਠੇ ਕਹੋ ਜੀ ਸੈਂਟਰ ਸਾਨੂੰ ਦਿੰਦੀ ਕੱਖ ਨਹੀਂ ਹੈ। ਹੁਣ ਫੋਰ ਐਗਜ਼ਾਮਪਲ ਮੈਂ ਦੱਸ ਦਿੰਦਾ, ਆਮ ਆਦਮੀ ਕਲੀਨਿਕ ਆ। ਆਮ ਆਦਮੀ ਕਲੀਨਿਕ ਪੰਜਾਬ ਸਰਕਾਰ ਦਾ ਬਣਾਇਆ ਹੋਇਆ ਇੱਕ ਲਹਿਰ ਸੀਗੀ ਇਹਨਾਂ ਦੀ ਜੀ ਅਸੀਂ ਆਮ ਆਦਮੀ ਕਲੀਨਿਕ ਦੇਣੇ ਆ।
ਹੁਣ ਸੈਂਟਰ ਦੇ ਵਿੱਚੋਂ ਜਦੋਂ ਗ੍ਰਾਂਟਾਂ ਆਉਂਦੀਆਂ ਸੀਗੀਆਂ ਨੈਸ਼ਨਲ ਹੈਲਥ ਦੀਆਂ, ਇਹਨਾਂ ਨੇ ਚੱਕ ਕੇ ਜਦੋਂ ਉਹਨੂੰ ਆਮ ਆਦਮੀ ਕਲੀਨਿਕ ਤੇ ਲਾਉਣਾ ਸ਼ੁਰੂ ਕੀਤਾ ਤੇ ਇਹਨਾਂ ਦੇ ਪੈਸੇ ਰੁਕ ਗਏ, ਜਿਹੜੇ ਕਹਿੰਦੇ ਸੀ ਸੈਂਟਰ ਸਾਡੇ ਪੈਸੇ ਨਹੀਂ ਦਿੰਦਾ। ਉਹ ਕਿਉਂ ਨਹੀਂ ਸੀ ਸੈਂਟਰ ਦੇ ਕੋਲੋਂ ਆਏ? ਕਿਉਂਕਿ ਜਿਸ ਕੰਮ ਵਾਸਤੇ ਪੈਸੇ ਦਿੱਤੇ ਗਏ ਸੀਗੇ ਉਹ ਇਹਨਾਂ ਨੇ ਆਪਣੀ ਨਿੱਜੀ ਸਿਸਟਮ ਦੇ ਵਿੱਚ ਲਾਤੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਆਮ ਆਦਮੀ ਕਲੀਨਿਕ ਦੇ ਬੋਰਡ ਲਾ ਕੇ ਉੱਥੇ ਸੈਂਟਰ ਗਵਰਨਮੈਂਟ ਦੇ ਜਦੋਂ ਇਹਨਾਂ ਨੇ ਬੋਰਡ ਲਾਏ ਤੇ ਗ੍ਰਾਂਟ ਜਾਰੀ ਹੋ ਗਈ, ਮਸਲਾ ਸੋਲਵ ਹੋ ਗਿਆ।
ਠੀਕ ਹੈ ਸਰ, ਮੈਂ ਇੱਕ ਵਾਰੀ ਨਵੀਨ ਜੀ ਨੂੰ ਵੀ ਡਿਬੇਟ 'ਚ ਸ਼ਾਮਿਲ ਕਰਦਾ।
ਲੇਕਿਨ ਇੱਕ ਸੁਣ ਲਓ, ਫਿਰ ਮੇਰੀ ਗੱਲ ਕਲੀਅਰ ਤਾਂ ਹੋ ਲੈਣ ਦਿਓ ਨਾ।
ਚੇਤਨ ਜੀ, ਚੇਤਨ ਜੀ,
ਤੁਸੀਂ ਮੈਨੂੰ ਕਲੀਅਰ ਗੱਲ ਵਾਸਤੇ ਪੁੱਛਿਆ, ਮੈਂ ਤੁਹਾਨੂੰ ਕਲੀਅਰ ਗੱਲ ਦਾ ਜਵਾਬ ਦੇ ਰਿਹਾ।
ਚੇਤਨ ਜੀ, ਮੈਂ ਆਵਾਂਗਾ ਤੁਹਾਡੇ ਕੋਲ।
ਕਾਂਗਰਸ ਸਰਕਾਰ ਖੜੀ, ਕਾਂਗਰਸ ਆਈ ਹੈ ਨਾਲ ਇੱਥੇ, ਕਾਂਗਰਸ ਸਰਕਾਰ ਆਈ ਇੱਥੇ?
ਕਾਂਗਰਸ ਬੈਠੇ ਨੇ, ਕਾਂਗਰਸ ਦੇ ਬੁਲਾਰੇ ਬੈਠੇ ਨੇ, ਉਹਨਾਂ ਨੂੰ ਡਿਬੇਟ 'ਚ ਸ਼ਾਮਿਲ ਕਰਨਾ ਬਹੁਤ ਜ਼ਰੂਰੀ ਹੈ।
ਹਾਂ ਸੁਣੋ, ਹਾਂਜੀ ਮੈਂ ਕਾਂਗਰਸ ਸੁਣ ਲਓ, ਉਹ ਸੁਣ ਤਾਂ ਲਓ ਯਾਰ, ਮੈਂ ਕਾਂਗਰਸ ਦੇ ਹੱਕ ਦੀ ਗੱਲ ਕਰ ਰਿਹਾ। ਕਾਂਗਰਸ ਸਰਕਾਰ ਜਦੋਂ ਪੰਜਾਬ ਨੂੰ ਛੱਡ ਕੇ ਗਈ 2022 ਦੇ ਵਿੱਚ, ਕਿੰਨੇ ਹਜ਼ਾਰ ਕਰੋੜ ਇਹ ਆਪਾਂ ਜਿਹੜਾ SDRF ਦਾ ਫੰਡ ਛੱਡ ਕੇ ਗਈ ਹੈ। ਧਿਆਨ ਨਾਲ ਸੁਣਿਓ, ਤੁਸੀਂ ਕਾਂਗਰਸ ਤੋਂ ਵੀ ਜਵਾਬ ਲਿਓ, ਕਿਉਂਕਿ ਮੈਨੂੰ ਪਤਾ ਵਾ ਕਾਂਗਰਸ ਛੱਡ ਕੇ ਗਈ ਹੈ। ਇਹ ਕਹਿੰਦੇ ਸਾਡੇ ਕੋਲ ਖਾਤੇ 'ਚ ਪੈਸਾ ਨਹੀਂ, ਫਿਰ ਉਹ ਪੈਸਾ ਕਿੱਥੇ ਲਾਇਆ ਆਮ ਆਦਮੀ ਪਾਰਟੀ ਦੀ ਸਰਕਾਰ ਨੇ? ਕੀ ਕਾਂਗਰਸ ਵੀ ਝੂਠੀ ਪੈ ਗਈ? 5 ਸਾਲ ਤਾਂ ਕਾਂਗਰਸ ਦੇ ਕੇ ਗਈ ਹੈ ਨਾ।
ਠੀਕ ਹੈ ਸਰ, ਜਵਾਬ ਲੈ ਲੈਂਦੇ ਹਾਂ।
ਜੇ ਤੁਸੀਂ ਹਰ ਚੀਜ਼ ਨੂੰ ਤੁਸੀਂ ਏਦਾਂ ਕਰਨ ਦੀ ਕੋਸ਼ਿਸ਼ ਕਰੋਗੇ ਜੀ ਸਾਨੂੰ ਸੈਂਟਰ ਦੇਣੀ, ਚੀਫ ਸੈਕਟਰੀ ਸਾਹਿਬ ਇੱਕ ਵਾਰੀ ਸਾਨੂੰ ਡਾਕੂਮੈਂਟ ਲਿਖ ਕੇ ਦੇ ਦੇਵੇ, ਸ਼ਾਗਿਰਦੀ ਕਰਾਂਗਾ ਸਾਰੀ ਜ਼ਿੰਦਗੀ।
ਨਵੀਨ ਜੀ, ਤੁਸੀਂ ਤਾਂ ਕਈ ਸਰਕਾਰਾਂ ਹੰਢਾਈਆਂ ਨੇ, ਤੁਸੀਂ ਕਿਵੇਂ ਦੇਖਦੇ ਹੋ ਦੋਨੋਂ ਹੀ ਮਸਲੇ ਜਿਹੜੇ ਆ ਉਹ ਆਮਨੇ ਸਾਹਮਣੇ ਦੋਨੋਂ ਰਾਜਨੀਤਿਕ ਦਲ ਨਜ਼ਰ ਆ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ? ਸੰਦੀਪ ਜੀ, ਮੈਂ ਆਨਾ, ਪਹਿਲਾਂ ਨਵੀਨ ਜੀ ਬੜੀ ਦੇਰ ਤੋਂ ਇੰਤਜ਼ਾਰ ਕਰ ਰਹੇ ਨੇ ਆਪਣੀ ਵਾਰੀ ਦਾ।
ਜੀ, ਸਭ ਤੋਂ ਪਹਿਲੇ ਇਹ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਦੁਰਭਾਗਿਆ ਹੈ ਕਿ ਆਮ ਆਦਮੀ ਪਾਰਟੀ ਰਾਜ ਕਰ ਰਹੀ ਹੈ ਤੇ ਸੈਂਟਰ 'ਚ ਬੀਜੇਪੀ ਸਰਕਾਰ ਹੈ। ਇਹ ਕਹਿੰਦੇ ਸਾਡੇ ਕੋਲ ਫੰਡ ਹੀ ਨਹੀਂ ਹੈ। ਨੈਸ਼ਨਲ ਡਿਜ਼ਾਸਟਰ ਰਿਲੀਫ ਫੰਡ ਜੋ ਇਹਨਾਂ ਕੋਲ ਸੀ, ਉਹ ਇਹਨਾਂ ਨੇ ਅੱਜ ਤੱਕ ਕੰਜ਼ਿਊਮ ਨਹੀਂ ਕੀਤਾ, ਉਹ ਆਪਣੇ ਕਿਸੇ ਹੋਰ ਸਰਪਲਸ ਕੰਮਾਂ ਲਾਤਾ। ਔਰ ਬੀਜੇਪੀ ਸਰਕਾਰ ਤੇ ਪੰਜਾਬ ਨਾਲ ਸ਼ੁਰੂ ਤੋਂ ਸੌਤੇਲਾ ਵਿਵਹਾਰ ਕਰਦੀ ਆ ਰਹੀ ਹੈ, ਚਾਹੇ ਤੁਸੀਂ ਕਿਸਾਨ ਅੰਦੋਲਨ ਤੋਂ ਲੈ ਕੇ ਅੱਜ ਤੱਕ ਦੇਖ ਲਓ। ਉਹਨਾਂ ਵਾਸਤੇ ਪੰਜਾਬੀਅਤ ਦੀ ਕੋਈ ਵੈਲਿਊ ਨਹੀਂ ਹੈ। ਉਹਨਾਂ ਵਾਸਤੇ ਤਾਂ ਤੁਸੀਂ ਇਹ ਮੰਨ ਲਓ ਕਿ ਉਹਨਾਂ ਨੇ ਸਿਰਫ ਸੱਤਾ ਲੈਣੀ ਹੈ, ਉਹਨਾਂ ਦੀ ਮਹੱਤਵਾਕਾਂਖਿਆ ਸਿਰਫ ਸੱਤਾ ਲੈਣਾ ਹੈ। ਬਿਹਾਰ ਦੇ ਅੰਦਰ ਕੇਂਦਰੀ ਚੁਣਾਵ ਆਯੋਗ ਦੀ ਨੱਕ ਦੇ ਥੱਲੇ ਇਲੈਕਸ਼ਨ VOTING ਹੁੰਦੇ 40,000 ਕਰੋੜ ਰੁਪਇਆ ਵੰਡਿਆ ਗਿਆ, ਸਰੇਆਮ ਵੋਟ ਦੀ ਚੋਰੀ ਕਰ ਲਈ ਗਈ। ਇਹਨਾਂ ਨੂੰ ਕੁਝ ਨਹੀਂ ਲੈਣਾ ਦੇਣਾ ਪੰਜਾਬੀਆਂ ਨਾਲ। ਇਹਨਾਂ ਨੂੰ ਤੇ ਉੱਥੇ 40,000 ਕਰੋੜ ਦਿੱਤਾ, ਇੱਥੇ 240 ਕਰੋੜ ਦਾ ਰੋਲਾ ਪਾ ਕੇ ਬੈਠੇ ਆ, ਜਦਕਿ ਇੱਥੇ ਮਾਨਵਤਾ ਸ਼ਰਮਸਾਰ ਹੋ ਰਹੀ ਹੈ। ਜਿਹੜੇ ਬੰਦੇ ਡੁੱਬ ਗਏ, ਲੁੱਟ ਗਏ ਪੰਜਾਬੀ, ਉਹਨਾਂ ਵਾਸਤੇ ਕੋਈ ਮਤਲਬ ਨਹੀਂ ਹੈਗਾ। ਉਹਨਾਂ ਦਾ ਮੈਂ ਅਗਲੀ ਗੱਲ ਤੇ ਅੱਗੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਨੇ ਸ਼ੁਰੂ ਤੋਂ ਹੀ ਇਹੋ ਰੋਲਾ ਪਾਈ ਰੱਖਿਆ ਹੈ ਕਿ ਸਾਨੂੰ ਸੈਂਟਰ ਸਰਕਾਰ ਹੈਲਪ ਨਹੀਂ ਕਰਦੀ, ਸੈਂਟਰ ਸਰਕਾਰ ਹੈਲਪ ਨਹੀਂ ਕਰਦੀ, ਸੈਂਟਰ ਸਰਕਾਰ ਹੈਲਪ ਨਹੀਂ ਕਰਦੀ। ਉਹ ਅੱਗੋਂ ਬੋਲਦੇ ਪੰਜਾਬੀ ਦੇ ਮਾਮਲੇ, ਇਹ ਜੀ ਆਪਣੇ ਡਾਕੂਮੈਂਟੇਸ਼ਨ ਨਾਲ ਪੂਰੇ ਨਹੀਂ ਰੱਖਦੇ ਇਹਨਾਂ ਦੀ ਕਾਗਜ਼। ਮੈਂ ਪੁੱਛਣਾ ਚਾਹੁੰਦਾ, ਜਿਹੜਾ ਵੀ ਪੈਸਾ ਉਹ ਜਨਤਾ ਦਾ ਪੈਸਾ, ਉਹ ਜਨਤਾ ਦੇ ਉੱਤੇ ਵੀ ਨਹੀਂ ਲੱਗੇਗਾ। ਇਸ ਤਰੀਕੇ ਮੈਂ ਕਹਿੰਦਾ ਕਿ ਪੰਜਾਬ ਦਾ ਦੁਰਭਾਗਯ ਹੈ ਕਿ ਇੱਥੇ ਇਹ ਰਾਜ ਕਰ ਰਹੇ ਹੈ ਔਰ ਸੈਂਟਰ 'ਚ ਉਹ ਰਾਜ ਕਰ ਰਹੇ ਹੈ। ਦੋਨਾਂ ਦੇ ਅੰਦਰ ਆਪਸ ਵਿੱਚ ਰੰਜਿਸ਼ਬਾਜ਼ੀ ਰਹਿੰਦੀ ਹੈ ਔਰ ਪਿਸ ਕੌਣ ਰਿਹਾ? ਪੰਜਾਬ ਦਾ ਆਮ ਨਾਗਰਿਕ। ਹੁਣ ਮੈਂ ਤੀਸਰੀ ਗੱਲ ਕਰਦਾ, ਜਿਹੜੀ ਮੈਂ ਹੁਣੇ ਗੱਲ ਸੁਣੀ ਸੀ, ਆਪ ਪ੍ਰਵਕਤਾ ਬੋਲ ਰਹੇ ਸੀ ਜੀ 5 ਲੱਖ ਏਕੜ ਫਸਲ ਤਬਾਹ ਹੋ ਗਈ। ਮੈਂ ਪੁੱਛਣਾ ਚਾਹੁੰਦਾ, ਜਦੋਂ 5 ਲੱਖ ਏਕੜ ਫਸਲ ਤਬਾਹ ਹੋ ਗਈ, ਆਪਾਂ ਪਹਿਲੇ ਵੀ ਇਸ ਚੀਜ਼ ਉੱਤੇ ਕਾਫੀ ਕਾਂਗਰਸ ਦੀ ਤਰਫੋਂ ਕਿਹਾ ਗਿਆ ਕਿ ਇਹਨੂੰ ਮੈਨੇਜ ਕੌਣ ਕਰ ਰਿਹਾ ਸੀ? ਬੀਬੀਐਮਬੀ ਨੂੰ ਕੌਣ ਮੈਨੇਜ ਕਰ ਰਿਹਾ ਸੀ? ਬੀਬੀਐਮਬੀ ਨੂੰ ਜਦੋਂ ਤੁਸੀਂ ਇੰਨਾ ਓਵਰਫਲੋ ਪਾਣੀ ਪਹਿਲੇ ਇਕੱਠਾ ਕਰ ਲਿਆ, ਉਹ ਫਿਰ ਛੋੜਤਾ ਪੰਜਾਬ ਦੀ ਬਰਬਾਦੀ ਲਈ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਉਹਦੇ ਬਾਰੇ ਇੱਕ ਮੈਂ ਸੁਣਿਆ ਸੀ ਕੋਈ ਰਿਵਿਊ ਕਮੇਟੀ ਬੈਠੀ ਸੀ, ਸਾਨੂੰ ਤੇ ਕੋਈ ਜਵਾਬ ਨਹੀਂ ਆਇਆ ਵੀ ਉਹਦੇ ਲਈ ਕੋਈ ਕਿਹਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਔਰ ਜਿਹੜਾ ਆਪਣਾ ਬੰਦ ਟੁੱਟ ਗਿਆ ਉੱਥੇ ਪਠਾਨਕੋਟ ਦੇ ਅੰਦਰ, ਉਹ ਵੀ ਓਵਰ ਵਾਟਰ ਕਰਕੇ ਟੁੱਟ ਗਿਆ। ਯਾਨੀ ਕਿ ਤੁਸੀਂ ਇਸ ਤਰੀਕੇ ਨਾਲ ਪ੍ਰਸ਼ਾਸਨਿਕ ਕੰਮਾਂ 'ਚ ਇਸ ਤਰੀਕੇ ਨਾਲ ਫੇਲ ਹੋ, ਇਸ ਤਰੀਕੇ ਨਾਲ ਪ੍ਰਸ਼ਾਸਨਿਕ ਕੰਮਾਂ 'ਚ ਫੇਲ ਹੋ, ਉਹਦੀ ਕਰਕੇ ਪੰਜਾਬ ਦੀ ਜਨਤਾ ਤਰਾਹੀ ਕਰ ਰਹੀ ਹੈ। ਹੁਣ ਤੁਸੀਂ ਮੁਆਵਜ਼ਾ ਕਰ ਰਹੇ ਹੋ ਜੀ 20,000, 30,000, 50,000 ਰੁਪਇਆ, ਔਰ ਦੋਨੋਂ ਅਹਿਸਾਨ ਜਤਾ ਰਹੇ ਹੈ ਜਿਵੇਂ ਪੰਜਾਬ ਦੀ ਜਨਤਾ ਦੇ ਉੱਤੇ।
ਸੰਦੀਪ ਜੀ,
ਮੈਂ ਪੁੱਛਣਾ ਚਾਹੁੰਦਾ ਕਿ ਬੀਜੇਪੀ ਸਰਕਾਰ ਜਿਹੜੀ ਹੈਗੀ ਹੈ, ਜਿਹਨੇ 40,000 ਕਰੋੜ ਰੁਪਈਆ ਬਿਹਾਰ ਇਲੈਕਸ਼ਨ 'ਚ ਵੰਡਤਾ, ਕਿਆ ਉਹਨਾਂ ਨੇ ਉਸ ਇਨਕਮ ਟੈਕਸ ਪੇਅਰ ਤੋਂ ਪੁੱਛਿਆ ਜਿਹੜੀ ਗਾੜੀ ਉਹਨੇ ਖੂਨ ਦੀ ਉਹਦੀ ਆਪਣੀ ਕਮਾਈ ਹੈ ਕਿ ਉਹਦੇ ਉੱਤੇ ਕੀ ਲੱਗਿਆ?
ਠੀਕ ਸਰ, ਠੀਕ ਹੈ ਸਰ। ਤੁਸੀਂ ਡਿਬੇਟ
ਸਿਰਫ ਤੁਸੀਂ ਇੱਕ ਮੈਂ ਸਰ ਇੱਕ
'ਚ ਜਿਹੜੇ ਤੁਸੀਂ ਸਵਾਲ ਚੁੱਕੇ ਨੇ, ਉਹਨਾਂ ਦਾ ਜਵਾਬ ਲੈਣਾ ਵੀ ਜ਼ਰੂਰੀ ਹੈ ਕਿਉਂਕਿ
ਨਹੀਂ, ਮੈਨੂੰ ਪੂਰਾ ਕਰ ਲੈਣ ਦਿਓ। ਕਿਆ ਇਨਕਮ ਟੈਕਸ ਪੇਅਰ ਲਈ ਕੋਈ ਸੁਵਿਧਾ ਦਿੱਤੀ ਇਹਨਾਂ ਨੇ ਅੱਜ ਤੱਕ? ਸਾਰੀ ਯੋਜਨਾਵਾਂ ਇਹਨਾਂ ਦੀਆਂ ਸਿਰਫ ਔਰ ਸਿਰਫ ਵੋਟ ਲੈਂਦੀ ਹੁੰਦੀਆਂ, ਕੋਈ ਇੰਡੀਆ ਦਾ ਪ੍ਰੋਗਰੈਸ ਦਾ ਪਲਾਨ ਨਹੀਂ ਹੁੰਦਾ ਇਹਨਾਂ ਕੋਲ, ਕੋਈ ਪ੍ਰੋਗਰੈਸ ਨਹੀਂ ਦੇਸ਼ ਦੇ 2014 ਤੋਂ ਬਾਅਦ ਇਕਨੋਮੀ ਦਾ ਬੇੜਾ ਗਰਕ ਕਰਤਾ ਲੋਕਾਂ ਨੇ।
ਸਰ ਚੇਤਨ ਜੀ ਦੱਸ ਦੇਣਗੇ, ਪਹਿਲਾਂ ਸੰਦੀਪ ਜੀ ਦੱਸ ਦੇਣ
ਮੈਂ ਦੱਸਦਾ ਸਰ, ਮੈਂ ਦੱਸਦਾ, ਪ੍ਰਧਾਨ ਮੰਤਰੀ ਜੀ ਦਾ ਸਟੇਟਮੈਂਟ ਸੀ ਕਿ ਜਿਸ ਦੇਸ਼ ਦੀ ਕਰੰਸੀ ਗਿਰਦੀ ਹੈ, ਅੱਜ ਉਹ ਕਰੰਸੀ 90 ਰੁਪਏ ਤੇ ਆ ਗਈ।
ਸਰ।
ਕੋਈ ਇਹਨਾਂ ਕੋਲ ਜਵਾਬ ਲੈਣ ਵਾਲਾ ਨਹੀਂ। ਇਹਨਾਂ ਦੇ ਇੱਥੇ 2014 ਦੇ ਖਿਲਾਫ
ਠੀਕ ਸਰ, ਜਵਾਬ ਹੀ ਲੈਣੇ ਆ ਸਰ। ਚੇਤਨ ਜੀ ਜਵਾਬ ਦੇਣ ਲਈ ਆਏ ਆ। ਚੇਤਨ ਜੀ ਤੇ ਸੰਦੀਪ ਜੀ ਜਵਾਬ ਦੇਣਗੇ ਕਿਉਂਕਿ ਦੋਨੋਂ ਹੀ ਸੈਂਟਰ ਤੇ ਸਟੇਟ 'ਚ ਬੈਠੇ ਆ।
ਸਰ ਮੈਂ ਇੱਕ ਮਿੰਟ ਬੋਲ ਤੇ ਲਾਂ, ਮੈਂ ਖਤਮ ਕਰ ਲਾਂ।
ਨਵੀਨ ਜੀ, ਤੁਸੀਂ ਵਿਪਕਸ਼ ਹੋ, ਤੁਸੀਂ ਸਵਾਲ ਚੱਕੇ ਹੈ ਜੀ।
ਜਸਟ ਇੱਕ ਮਿੰਟ ਗੱਲ ਕਰ ਰਿਹਾ ਸਰ, ਜਸਟ ਇੱਕ ਮਿੰਟ ਗੱਲ ਕਰ ਰਿਹਾ।
ਸੰਦੀਪ ਜੀ, ਸੰਦੀਪ ਜੀ, ਸਰ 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 ਇਹਨਾਂ ਦੀ ਸਰ
ਪੈਟਰੋਲ ਡੀਜ਼ਲ ਦੇ ਉੱਤੇ 35 ਰੁਪਏ ਮਿਲਣਾ ਸੀ। ਆਮ ਜਨਤਾ ਦੇ ਲੁੱਟ ਖਸੋਟ ਕਰਕੇ ਪੈਸੇ ਜਿੱਥੋਂ
ਨਵੀਨ ਜੀ,
ਨਵੀਨ ਜੀ, ਨਵੀਨ ਜੀ, ਸੰਦੀਪ ਜੀ ਨੂੰ ਵੀ ਬੋਲਣ ਦਾ ਮੌਕਾ ਚਾਹੀਦਾ ਹੈ।
ਮਰਜ਼ੀ ਉਹ ਤੁਸੀਂ ਅੱਗੇ ਚੱਕ ਕੇ ਆਪਣੀ ਵੋਟ ਲੈਣ ਵਿੱਚ ਅੱਗੇ ਵੰਡ ਰਹੇ।
ਸੈਂਟਰ ਉਹ ਸਟੇਟ ਦੇਖ ਰਹੇ ਨੇ, ਸਟੇਟ 'ਚ ਬੋਲਣ ਦਾ ਮੌਕਾ ਚਾਹੀਦਾ ਹੈ। ਸੰਦੀਪ ਜੀ, ਸਿੱਧਾ ਸਵਾਲ ਤੁਹਾਡੇ ਤੋਂ ਹੈ ਕਿਉਂਕਿ ਦੇਖੋ ਚੈਲੰਜ ਕਰ ਰਹੇ ਨੇ ਚੇਤਨ ਜੀ, ਸਾਥ ਤੁਹਾਡੇ ਨਾਲ ਹੀ ਬੈਠੇ ਨੇ, ਸਕਰੀਨ ਤੇ ਦੋਨੋਂ ਨਾਲ ਨਾਲ ਹੋ। ਸਿੱਧਾ ਚੈਲੰਜ ਕਰ ਰਹੇ ਨੇ ਕਿ ਜੇ ਸੀਐਸ ਜਿਹੜਾ ਹੈ, ਚੀਫ ਸੈਕਟਰੀ ਜਿਹੜੇ ਪੰਜਾਬ ਦੇ ਨੇ, ਉਹ ਲਿਖ ਕੇ ਦੇ ਦੇਣ ਗ੍ਰਾਂਟ ਨਹੀਂ ਆਈ, ਉਹ ਰਾਜਨੀਤੀ ਕਰਨਾ ਛੱਡ ਦੇਣਗੇ।
ਵੀਰ ਜੀ, ਗੱਲ ਇਹ ਹੈ, ਪਹਿਲਾਂ ਚੇਤਨ ਵੀਰ ਦਾ ਜਵਾਬ ਦਿਆਂਗਾ, ਫਿਰ ਮੈਂ ਆਪਣੇ ਕਾਂਗਰਸ ਵੀਰ ਵਾਲਿਆਂ ਦਾ ਜਵਾਬ ਦਿਆਂਗਾ। ਦੇਖੋ, ਜਿਹੜਾ ਬੰਦਾ ਪੈਸੇ ਦਿੰਦਾ ਨਾ, ਉਹ ਲਿਖਦਾ ਜ਼ਰੂਰ ਹੁੰਦਾ ਕਿ ਮੈਨੇ ਇਹਨੂੰ ਇੰਨੇ ਪੈਸੇ ਦਿੱਤੇ। ਤਾਂ ਮੈਂ ਕਹਿੰਦਾ ਜੀ, ਓਪਨ ਚੈਲੰਜ ਹੈ ਸਾਡੀ ਪੰਜਾਬ ਸਰਕਾਰ ਵੱਲੋਂ, CM ਸਾਹਿਬ ਵੱਲੋਂ, ਕਿ ਇਹ ਆਪਣਾ ਖਾਤਾ ਦਿਖਾ ਦੇਣ ਕਿ ਅਸੀਂ ਇਸ ਖਾਤੇ 'ਚੋਂ ਪੈਸੇ ਦਿੱਤੇ ਆ ਪੰਜਾਬ ਨੂੰ। ਇਹ ਦਿਖਾਣ ਨਾ ਕਿ ਅਸੀਂ ਇੰਨੇ ਪੈਸੇ ਦੇ ਤੇ ਪੰਜਾਬ ਨੂੰ, ਕਿਉਂ ਨਹੀਂ ਅਸੀਂ ਦਈਏ? ਅਸੀਂ ਪੈਸੇ ਲਈਏ, ਅਸੀਂ ਦਿਖਾਈਏ ਕਿ ਅਸੀਂ ਇੰਨੇ ਪੈਸੇ ਲਏ ਆ। ਕਿਉਂ ਜੀ, ਤੁਸੀਂ ਦਿੱਤੇ ਆ ਪੈਸੇ, ਤੁਸੀਂ ਦਿਖਾਓ ਨਾ ਇੱਕ ਵੀ ਸਬੂਤ, 1 ਰੁਪਏ ਦਾ ਵੀ ਸਬੂਤ ਦਿਖਾਓ।
ਜੋਸ਼ੀ ਸਾਹਿਬ, ਸੈਂਟਰ ਗਵਰਨਮੈਂਟ ਨੂੰ ਕਹੋ, ਫਾਈਨੈਂਸ ਮਿਨਿਸਟਰ ਸਾਹਿਬ ਮੈਡਮ ਜੀ ਨੂੰ ਕਹੋ, ਨਿਰਮਲਾ ਸੀਤਾਰਮਨ ਜੀ ਨੂੰ ਕਿ ਸਬੂਤ ਦਿਖਾਣ ਸਾਨੂੰ ਕਿ ਪੰਜਾਬ ਨੂੰ ਅਸੀਂ ਇਹ ਗ੍ਰਾਂਟ ਦਿੱਤੀ ਹੈ। ਨੰਬਰ 2, ਨਵੀਨ ਜੀ ਜਿਹੜੇ ਬੋਲ ਰਹੇ ਨੇ ਨਾ, ਕਦੀ ਬਿਹਾਰ ਪਹੁੰਚ ਜਾਂਦੇ ਨੇ, ਕਦੀ ਕਿੱਥੇ ਪਹੁੰਚ ਜਾਂਦੇ ਨੇ। ਗੱਲ ਪੰਜਾਬ ਦੇ ਫੰਡਾਂ ਦੀ ਹੋ ਰਹੀ ਹੈ, ਗੱਲ ਪੰਜਾਬੀਆਂ ਦੀ ਕਰੋ। ਤੁਹਾਨੂੰ ਦਰਦ ਹੋ ਰਿਹਾ ਕਿ ਤੁਸੀਂ ਇਲੈਕਸ਼ਨ ਉੱਥੇ ਆ ਰਹੇ ਹੋ, ਠੀਕ ਹੈ। ਜੋ ਬੀਜੇਪੀ ਨੇ ਕੀਤਾ ਉਹ ਚੇਤਨ ਜੀ ਜਵਾਬ ਦੇਣਗੇ, ਮੈਂ ਨਹੀਂ ਜਵਾਬ ਦੇ ਸਕਦਾ, ਕਿਉਂਕਿ ਵੋਟਾਂ ਪੈਣ ਦੇ ਅਖੀਰਲੇ ਦਿਨ ਤੱਕ 10-10 ਹਜ਼ਾਰ ਰੁਪਏ ਉੱਥੇ ਮਹਿਲਾਵਾਂ ਦੇ ਖਾਤੇ 'ਚ ਜਾਂਦੇ ਰਹੇ। ਉਹਨਾਂ ਲਈ ਪੈਸੇ ਹੈਗੇ ਆ, ਲੇਕਿਨ ਪੰਜਾਬ ਲਈ 1 ਰੁਪਈਆ ਨਹੀਂ ਹੈਗਾ। ਅਸੀਂ ਆਪਣਾ ਸਿਰ ਆਪ ਧੋ ਰਹੇ ਹਾਂ। ਅਸੀਂ 30,000 ਮਕਾਨ ਖਰਾਬ ਹੋ ਗਏ, ਅਸੀਂ ਉਹਦੇ ਲਈ ਅੱਜ ਪਰਸੋਂ CM ਸਾਹਿਬ ਨੇ ਜਦ ਪੈਸੇ ਜਾਰੀ ਕੀਤੇ, 377 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਹੈ। ਇੱਕ ਮਕਾਨ ਲਈ 1,20,000 ਰੁਪਇਆ ਅਸੀਂ ਜਾਰੀ ਕਰ ਰਹੇ ਹਾਂ, ਤਿੰਨ ਕਿਸ਼ਤਾਂ 'ਚ ਦਿਆਂਗੇ ਪੈਸੇ। ਪਹਿਲੀ ਕਿਸ਼ਤ 70,000 ਰੁਪਏ ਦੀ ਅਸੀਂ ਦੇ ਰਹੇ ਹਾਂ। ਖਾਲੀ ਗੁਰਦਾਸਪੁਰ ਜ਼ਿਲ੍ਹੇ 'ਚ ਹੀ 8056 ਮਕਾਨ ਨੇ ਸਰ। ਅਸੀਂ ਆਂਕੜੇ ਲੈ ਕੇ ਆਏ ਹਾਂ, ਇਹ ਦੋਨੋਂ ਵੀਰ ਮੇਰੇ ਆਂਕੜੇ ਨਹੀਂ ਲੈ ਕੇ ਆਏ। ਔਰ ਜਿਨ੍ਹਾਂ ਦੀਆਂ ਚਾਰ ਮੱਝਾਂ ਰੁੜ ਗਈਆਂ ਉਹਨਾਂ ਲਈ 60 ਤੋਂ 65,000, ਜਿਹਦੀਆਂ 6 ਮੱਝਾਂ ਰੁੜ ਗਈਆਂ ਉਹਦੇ ਲਈ 1.5 ਤੋਂ 2 ਲੱਖ ਰੁਪਇਆ। ਅਸੀਂ ਕਈ ਮਕਾਨਾਂ ਲਈ 2 ਲੱਖ ਰੁਪਏ ਵੀ ਦੇ ਰਹੇ ਹਾਂ। ਔਰ ਜਿਹੜੇ ਵੀਰਾਂ ਨੇ ਕਦੀ ਬਾਥਰੂਮ ਦੇ ਲਾਭ ਨਹੀਂ ਲਿਆ, ਜਿਨ੍ਹਾਂ ਨੇ ਪਹਿਲਾਂ ਨਹੀਂ ਲਿਆ, ਉਹਨਾਂ ਨੂੰ ਅਸੀਂ ਐਕਸਟਰਾ ਬਾਥਰੂਮ ਦੇ 12,000 ਰੁਪਏ ਵੀ ਦੇ ਰਹੇ ਹਾਂ।
ਠੀਕ ਹੈ।
ਇਹ ਜਿਹੜੇ ਜਾਨਵਰਾਂ ਦੇ ਵਾੜੇ ਟੁੱਟ ਗਏ ਨੇ, ਉਹਨਾਂ ਲਈ ਅਸੀਂ ਪੈਸੇ ਦੇ ਰਹੇ ਹਾਂ।
ਚੇਤਨ ਜੀ, ਚੇਤਨ ਜੀ, ਬਹੁਤ ਆਸਾਨ ਹੈ।
ਪੂਰੇ ਪੰਜਾਬ ਦੇ ਵਿੱਚ 31,431 ਮਕਾਨ ਖਰਾਬ ਹੋਏ ਨੇ।
ਚੇਤਨ ਜੀ, ਬਹੁਤ ਆਸਾਨ ਹੈ ਤੁਹਾਡੇ ਲਈ ਤਾਂ। ਸੰਦੀਪ ਜੀ, ਚੇਤਨ ਜੀ ਤੋਂ ਪੁੱਛ ਰਹੇ। ਚੇਤਨ ਜੀ, ਤੁਸੀਂ ਕਹਿ ਰਹੇ ਹੋ, ਬਿਲਕੁਲ ਠੀਕ ਗੱਲ ਹੈ ਕਿ ਸੀਐਸ ਵਾਲੀ ਗੱਲ ਤੁਸੀਂ ਇੰਨਾ ਓਪਨ ਚੈਲੰਜ ਕਰਤਾ, ਪਰ ਬਹੁਤ ਆਸਾਨ ਹੈ ਤੁਹਾਡੇ ਲਈ ਤਾਂ, ਕਿਉਂਕਿ ਕੇਂਦਰੀ ਮੰਤਰੀ ਤੁਹਾਡੇ ਜਿਹੜੇ ਪੰਜਾਬ ਤੋਂ ਆ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਗਲਤ ਬੋਲ ਰਹੇ ਨੇ, ਗਲਤ ਬਿਆਨੀ ਜਿਹੜੇ ਮੁੱਖ ਮੰਤਰੀ ਕਰ ਰਹੇ ਨੇ। ਬਹੁਤ ਆਸਾਨ ਹੈ ਕਿ ਤੁਹਾਡੇ ਕੋਲ ਸਾਰੇ ਕਾਗਜ਼ ਨੇ, ਤੁਸੀਂ ਸੈਂਟਰ ਹੋ, ਤੁਸੀਂ ਜਿੰਨੂੰ ਵੀ ਪੈਸਾ ਦਿੰਦੇ ਹੋ, 1 ਰੁਪਏ ਦਾ ਹਿਸਾਬ, ਇੱਕ ਇੱਕ ਰੁਪਏ ਦਾ ਹਿਸਾਬ ਜਿਹੜਾ ਹੈ ਉਹ ਤੁਹਾਡੇ ਕੋਲ ਹੁੰਦਾ ਹੈ। ਕਿਉਂ ਬਿਲਕੁਲ ਜੇ ਤੁਸੀਂ ਕਾਗਜ਼ ਜਾਰੀ ਕਰ ਦਿਓ ਤੇ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਕਹਿ ਰਹੇ ਨੇ, ਉਹਨਾਂ ਦੇ ਬਿਆਨ ਜੇ ਗਲਤ ਹੋਏਗਾ ਤੇ ਸਾਫ਼ ਹੋ ਜਾਏਗਾ।
ਜਾਰੀ ਕੀਤਾ ਹੋਇਆ, ਪੀਸੀ ਕੀਤੀ ਹੋਈ, ਕਿੰਨੇ ਨਹੀਂ ਕੀਤੀ ਹੋਈ ਪੀਸੀ? ਇਹਨਾਂ ਦੇ ਜਿਹੜੇ ਜਿਹੜੇ ਮੁੱਦੇ, ਇੱਕ ਇੱਕ ਮੁੱਦੇ ਤੇ ਵਿਦ ਡਾਕੂਮੈਂਟ ਫੈਕਟਸ ਪੀਸੀ ਕੀਤੀ ਆ। ਜੇ ਇਹਨਾਂ ਨੂੰ ਲੱਗਦਾ ਵਾ ਤੇ ਕੋਰਟ ਦੇ ਵਿੱਚ ਸਾਡੀ ਪੀਸੀ ਨੂੰ ਚੈਲੰਜ ਕਰਦੇ ਆ।
ਸਰ, 1600 ਕਰੋੜ ਵਾਲੀ ਗੱਲ ਤੇ ਕਰ ਰਿਹਾ ਮੈਂ, 1600 ਕਰੋੜ ਜਿਹੜਾ ਤੁਸੀਂ ਕਹਿ ਰਹੇ ਹੋ, ਜਿਹੜਾ ਤੁਸੀਂ ਕਹਿ ਰਹੇ ਹੋ, ਮੈਂ ਉਹਦੇ ਤੇ ਕਹਿ ਰਿਹਾ ਸਰ।
1600 ਕਰੋੜ, 1600 ਕਰੋੜ ਤਾਂ ਓਹੋ, ਹਾਂ ਤੇ ਫਿਰ ਕਰ ਦੇਣ ਨਾ।
ਹਾਲੇ ਤਾਂ ਮੈਂ ਮਹੱਲਾ ਕਲੀਨਿਕਾਂ ਦਾ ਜਵਾਬ ਨਹੀਂ ਦਿੱਤਾ ਇਹਨਾਂ ਨੂੰ।
ਮੈਂ ਤਾਂ ਕਹਿ ਦਿੰਦਾ, ਮੈਂ ਪ੍ਰੋਪਰਲੀ ਕਿਹਾ ਹੋਇਆ ਵਾ, ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਇੱਥੇ ਕਿ ਸਾਡੀ ਜਿਹੜੀ ਪੀਸੀ ਜਿਹਦੇ 1600 ਕਰੋੜ ਦਾ ਪੂਰਾ ਹਵਾਲਾ ਦਿੱਤਾ, ਪਲੱਸ 12,000 ਕਰੋੜ ਦਾ ਪ੍ਰੋਪਰ ਇੱਕ ਸਕੇਜੂਲ ਦਿੱਤਾ। ਆ ਮੇਰੇ ਕਾਂਗਰਸ ਦੇ ਕਾਬਲ ਵੀਰ ਕਹਿੰਦੇ ਪਏ ਸੀਗੇ ਜੀ ਡਾਕੂਮੈਂਟ ਜਿਹੜੇ ਹੁੰਦੇ ਆ, ਜੋ ਵੀ ਡਾਕੂਮੈਂਟੇਸ਼ਨ ਦੀ ਗੱਲ ਕੀਤੀ, ਮੈਂ ਬੜੇ ਚੈਲੰਜ ਨਾਲ ਕਹਿਣਾ ਪਿਆ ਵਾਂ, ਤੁਸੀਂ ਜਦੋਂ ਮਰਜ਼ੀ ਮੇਰੇ ਤੇ ਨੋਟਿਸ ਭੇਜ ਦਿਓ ਜੇ ਮੈਂ ਗਲਤ ਗੱਲ ਕਰਦਾ ਪਿਆ। 1600 ਕਰੋੜ ਦੇ ਉੱਤੇ ਪ੍ਰੋਪਰ ਭਾਰਤੀ ਜਨਤਾ ਪਾਰਟੀ ਕੇਂਦਰੀ ਮੰਤਰੀਆਂ ਵੱਲੋਂ ਪ੍ਰੋਪਰ ਪ੍ਰੈਸ ਕਾਨਫਰੰਸ ਹੋਈ ਆ।
ਸਰ, ਚੇਤਨ ਜੀ ਤੁਹਾਡੇ ਤੇ ਇਹ ਵੀ ਆਰੋਪ ਲਾ ਰਹੇ ਨੇ ਕਾਂਗਰਸੀ।
ਜੇ ਤੁਹਾਨੂੰ ਜੇ ਸੁਣੋ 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 ਸੋ ਮੇਰੇ ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਮੀਡੀਆ ਵਾਲੇ ਹੋ ਨਾ, ਤੁਸੀਂ ਸਾਡੀ ਬੀਜੇਪੀ ਦਫ਼ਤਰ ਦੇ ਹੈੱਡ ਆਫਿਸ 'ਚ ਫੋਨ ਕਰੋ, ਜਾਂ ਸਾਨੂੰ ਮੇਲ ਪਾਓ, ਸਾਡੇ ਕੋਲ ਡਾਕੂਮੈਂਟ ਚੱਕੋ, ਫਿਰ ਮੈਨੂੰ ਤੁਸੀਂ ਕਹੋ ਜੀ ਤੁਸੀਂ ਚੇਤਨ ਜੋਸ਼ੀ ਝੂਠ ਬੋਲਦੇ, ਡਾਕੂਮੈਂਟ ਨਹੀਂ ਇੱਦਾਂ ਦਾ।
ਨਹੀਂ, ਤੁਹਾਡੇ ਤੋਂ ਹੀ ਪੁੱਛ ਰਿਹਾ ਸਰ, ਸਵਾਲ ਤਾਂ ਤੁਹਾਡੇ ਤੋਂ ਪੁੱਛ ਰਿਹਾ। ਸਰ, ਮੈਂ ਤਾਂ ਕਹਿ ਹੀ ਨਹੀਂ ਰਿਹਾ ਤੁਸੀਂ ਝੂਠ ਬੋਲ ਰਹੇ ਹੋ।
ਤੁਹਾਨੂੰ ਹੁਣੇ 5 ਮਿੰਟਾਂ ਪ੍ਰੋਵਾਈਡ ਕਰਾ ਦੂੰਗਾ।
ਮੈਂ ਤਾਂ ਸਪਸ਼ਟ ਕਹਿ ਰਿਹਾ ਕਿ ਨੰਬਰ ਜਾਰੀ ਕਰਦੇ ਹੋ, ਟਵਿੱਟਰ, ਐਕਸ ਪੋਸਟ, ਇਹ ਤਾਂ ਤੁਹਾਡੇ ਤਾਂ ਬਿਲਕੁਲ ਟੈਕ ਸੇਵੀ ਹੋ ਤੁਸੀਂ ਤਾਂ, ਬਹੁਤ ਜ਼ਿਆਦਾ ਟੈਕ ਸੇਵੀ ਹੋ।
ਸਾਰਾ ਜਾਰੀ ਹੋ ਚੁੱਕਿਆ। ਕਿੰਨੀ ਵਾਰੀ ਦਈਏ ਤੁਹਾਨੂੰ?
ਮੈਂ ਕਹਿ ਰਿਹਾ, ਦੇਖੋ, ਨਵੀਨ ਜੀ ਕਹਿ ਰਹੇ ਨੇ ਤੁਹਾਡੇ 40,000 ਕਰੋੜ ਤੁਸੀਂ ਉੱਥੇ ਖਪਾਤਾ, ਪੰਜਾਬੀਆਂ ਨੂੰ ਕੁਝ ਦਿੰਦੇ ਨਹੀਂ ਤੁਸੀਂ। ਨਵੀਨ ਜੀ ਵੀ ਨੂੰ ਵੀ ਜਵਾਬ ਦੇ ਦਿਓ।
ਨਹੀਂ, ਨਵੀਨ ਜੀ ਹੁਣ ਬਿਹਾਰ 'ਚ ਚਲ ਜਾਂਦੇ ਨੇ ਵਿਚਾਰੇ, ਹਰ ਥਾਂ ਤੋਂ ਹਾਰਦੇ ਪਏ ਨੇ। ਚਲੋ ਇੱਕ ਸੈਪਰੇਟ ਇਸ਼ੂ ਹੈਗਾ, ਉਹ ਇੱਕ ਸੈਪਰੇਟ ਇਸ਼ੂ ਹੈ। ਤੁਸੀਂ ਬਿਹਾਰ ਨੂੰ ਪੰਜਾਬ ਨਾਲ ਕੰਪੇਅਰ ਕਰ ਰਹੇ ਹੋ, ਬਲਕਿ ਮੈਂ ਇੱਕ ਸਵਾਲ ਪੁੱਛਦਾ ਪਿਆ, ਮੈਂ ਸੋਚਦਾ ਸੀ ਵੀ ਇੱਕ ਅੱਧਾ ਸਵਾਲ ਕਾਂਗਰਸ ਦੇ ਪੁੱਛਣ ਵਾਸਤੇ ਛੱਡ ਦਈਏ, ਚਲੋ ਮੈਂ ਹੀ ਪੁੱਛ ਲੈਂਦਾ। ਜੇ ਇਹ ਕਹਿੰਦੇ ਨੇ ਸਾਡੀ ਇੰਨੀ ਫਸਲ ਦਾ ਨੁਕਸਾਨ ਹੋਇਆ ਵਾ ਤੇ ਸੈਂਟਰ ਵੱਲੋਂ ਬਿਫੋਰ ਟਾਈਮ ਝੋਨੇ ਦੀ ਖਰੀਦ ਵਾਸਤੇ ਲਿਮਿਟ ਜਾਰੀ ਕੀਤੀ ਗਈ, ਲਿਮਿਟ ਸੈਂਟਰ ਗਵਰਨਮੈਂਟ ਦਿੰਦੀ, ਝੋਨਾ ਪੰਜਾਬ ਚੁੱਕਦਾ ਵਾ, ਠੀਕ ਹੈ ਜੀ, ਲੇਕਿਨ ਕਿਹਦੇ ਪੈਸਿਆਂ ਨਾਲ? ਸੈਂਟਰ ਗਵਰਨਮੈਂਟ ਹੈ, ਉਹ 'ਚ ਤਾਂ ਕੰਟਰੀਬਿਊਸ਼ਨ ਕੋਈ ਨਹੀਂ ਨਾ ਹੁੰਦੀ ਪੰਜਾਬ ਦੀ, ਪਹਿਲੀ ਗੱਲ। ਹੁਣ ਇਹ ਕਹਿੰਦੇ ਨੇ ਵੀ ਸਾਡਾ, ਤੁਹਾਨੂੰ ਪਤਾ ਫਿਰੋਜ਼ਪੁਰ, ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਖਰੀਦ ਦੇ ਉੱਤੇ ਇਨਕੁਆਇਰੀ ਬੈਠੀ ਹੋਈ ਹੈ। ਇਹ ਚੀਜ਼ ਨਹੀਂ ਅਜੇ ਦੱਸਣਗੇ ਵੀ ਜੇ ਉੱਥੇ ਹੜ੍ਹ ਆਇਆ ਸੀ, ਸਭ ਕੁਝ ਬਰਬਾਦ ਹੋ ਗਿਆ, ਤੇ ਉੱਥੇ 100% ਪ੍ਰੋਕਿਉਰਮੈਂਟ ਕਿੱਦਾਂ ਹੋ ਗਈ? So many words, so many statements, but main ਚੱਕਰ ਜੋ ਤੁਸੀਂ ਕਹਿੰਦੇ ਪਏ ਹੋ ਨਾ 1600 ਕਰੋੜ ਦਾ, 1600 ਕਰੋੜ ਦੀਆਂ ਕਿਸ਼ਤਾਂ ਦੇ ਛੱਡੋ, 12,000 ਕਰੋੜ ਦੇ ਉੱਤੇ ਵੀ ਮੁੱਕਰ ਗਏ। ਔਰ ਜਦੋਂ ਇੱਕ ਸਰਕਾਰ ਮੌਜੂਦਾ ਕਵੇ ਕਿ ਅਸੀਂ ਕੈਗ ਦੀ ਰਿਪੋਰਟ ਨੂੰ ਨਹੀਂ ਮੰਨਦੇ, ਹੁਣ ਕੈਗ ਦੀ ਰਿਪੋਰਟ ਸਰਕਾਰੀ ਡਾਕੂਮੈਂਟ ਆ, ਸਰਕਾਰ ਕਹਿੰਦੀ ਆ ਅਸੀਂ ਸਰਕਾਰੀ ਦਸਤਾਵੇਜ਼ ਨੂੰ ਨਹੀਂ ਮੰਨਦੇ, ਤੁਸੀਂ ਕਿਹਨੂੰ ਕੁਐਸਚਨ ਕਰੋਗੇ?
ਠੀਕ ਸਰ।
ਤੁਸੀਂ ਉਦੋਂ ਕੁਐਸਚਨ ਕਰੋਗੇ ਜਦੋਂ ਆਮ ਆਦਮੀ ਪਾਰਟੀ, ਜਿੱਦਾਂ ਦਿੱਲੀ ਦੇ ਵਿੱਚ ਚਾਰਜ ਸ਼ੀਟ ਤਿਆਰ ਹੋਈ ਹੈ, ਇੱਕ ਸਿਸਟਮ ਨਜ਼ਰ ਆ ਰਿਹਾ ਸਾਹਮਣੇ। ਪੰਜਾਬ ਦੇ ਵਿੱਚ ਕੁਝ ਕੁ ਮਹੀਨੇ ਰਹਿ ਗਏ ਨੇ ਕੋਡ ਆਫ ਕੰਡਕਟ ਲੱਗਣ ਵਾਲੇ, ਮਹਿਜ਼ ਚੰਦ ਕੁ ਮਹੀਨੇ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਇਲੈਕਸ਼ਨ ਆਣੀ ਹੈ। ਡਾਟੇ ਇਹ ਜਿਹੜੇ ਗਿਣਾਉਂਦੇ ਪਏ ਨੇ ਇਹ ਆਪਣੇ ਗਿਣਾਉਣਗੇ। ਇੰਨਾ ਮੈਂ ਤੁਹਾਨੂੰ ਬੜੀ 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 ਮੈਂ ਤੁਹਾਨੂੰ ਇੱਕ ਗਰੰਟੀ ਨਾਲ, ਬੜੀ ਜ਼ਿੰਮੇਵਾਰੀ ਨਾਲ ਇੱਕ ਵਰਡ ਬੋਲ ਰਿਹਾ।
ਠੀਕ ਸਰ, ਚੱਲਣ ਤੋਂ ਪਹਿਲਾਂ ਮੈਂ ਨਵੀਨ ਜੀ ਤੋਂ, ਨਵੀਨ ਜੀ, 30 ਸੈਕਿੰਡ 'ਚ ਆਪਣਾ ਜਵਾਬ ਦੇ ਦਿਓ ਕਿ ਸੈਟੀਸਫਾਈ ਫੀਲ ਕਰ ਰਹੇ ਹੋ? ਦੋਨਾਂ ਪਾਰਟੀਆਂ ਨੇ ਜਵਾਬ ਦੇ ਦਿੱਤਾ ਹੈ ਸਰ, 30 ਸੈਕਿੰਡਸ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਮੈਂ ਬੜੀ, ਇੱਕ ਮਿੰਟ ਜੀ, ਮੈਂ ਬੜੀ ਜ਼ਿੰਮੇਵਾਰੀ ਨਾਲ ਇੱਕ ਲਾਈਨ ਬੋਲਦਾ ਪਿਆ ਵਾਂ।
ਨਵੀਨ ਜੀ, ਨਵੀਨ ਜੀ, ਸਰ, ਵਾਈਂਡ ਅਪ ਕਰਨ ਦਾ ਟਾਈਮ ਆ ਗਿਆ ਸਰ।
ਕਾਂਗਰਸ ਪੈਸਾ ਛੱਡ ਕੇ ਗਈ ਸੀ ਐਨਡੀਆਰਐਫ ਦਾ ਆਮ ਆਦਮੀ ਲਈ 9000 ਕਰੋੜ ਦੇ ਲਾਗੇ, ਇਹ ਉਹ ਤੋਂ ਵੀ ਮੁੱਕਰ ਗਿਆ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ।
ਨਵੀਨ ਜੀ, ਨਵੀਨ ਜੀ ਤੋਂ 30 ਸੈਕਿੰਡਸ। ਨਵੀਨ ਜੀ, 30 ਸੈਕਿੰਡਸ।
ਗੱਲ ਕਰ ਰਹੇ ਹੋ, ਅਸੀਂ ਤੇ ਪੰਜਾਬੀਆਂ ਦੀ ਗੱਲ ਕਰ ਰਹੇ ਹਾਂ, ਪਰ ਜੇ ਨਲਾਇਕ ਸਰਕਾਰ ਹੈਗੀ ਜਿਹੜੀ ਕਹਿੰਦੀ ਮੈਂ ਕੇਂਦਰ ਦਾ ਹਿਸਾਬ ਹੀ ਨਹੀਂ ਦੇਣੀ, ਉਹ ਕਹਿੰਦੇ ਅਸੀਂ ਦੇ ਤੇ, ਇਹ ਕਹਿੰਦੇ ਅਸੀਂ ਲਿੱਤੇ ਨਹੀਂ, ਮਰ ਕੌਣ ਰਿਹਾ? ਪੰਜਾਬੀ ਤੇ ਪੰਜਾਬੀਅਤ ਮਰ ਰਹੀ ਹੈ।
ਠੀਕ ਸਰ।
ਜਿਹੜੀ ਹੁਣ ਦੂਜੀ ਗੱਲ ਜਿਹੜੀ ਜੋਸ਼ੀ ਸਾਹਿਬ ਕਰ ਰਹੇ ਵੀ 40,000 ਕਰੋੜ ਦੀ ਬਿਹਾਰ ਚ ਹਾਰ ਗਏ, ਉਹ ਸਰ ਜੇ ਅਸੀਂ ਐਵੇਂ ਦੀ ਸਾਮ ਦਾਮ ਦੰਡ ਭੇਦ ਅਸੀਂ, ਇੱਕ ਮਿੰਟ, ਇੱਕ ਮਿੰਟ ਸਰ, ਮੇਰੀ।
ਸਰ, ਟਾਈਮ ਦਾ ਘਾਟਾ ਹੈ, ਇਸ ਕਰਕੇ ਕੱਲ ਫਿਰ ਮੈਂ ਹਾਜ਼ਰ ਹੋਵਾਂਗਾ ਗੱਲ ਪੰਜਾਬ ਦੀ ਲੈ ਕੇ ਤੇ ਤੁਹਾਡੀ ਸਾਰਿਆਂ ਦੀ ਗੱਲਾਂ ਫਿਰ ਪੰਜਾਬ ਲੋਕਾਂ ਦੇ ਸਾਹਮਣੇ ਰੱਖਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਤੁਸੀਂ ਦੇਖਦੇ ਰਹੋ News State Punjab Himachal Haryana, ਕਿਉਂਕਿ ਤਾਜ਼ਾ ਖਬਰ ਇੱਥੇ ਹੀ ਹੈ।